ਪਿੰਡਾਂ ਦੇ ਵਿਕਾਸ ਦੀ ਗੱਲ ਕਰ ਰਹੇ ਸੀ ਤੇ ਤੁਸੀਂ ਸੋਚ ਰਹੇ ਹੋਗੇ ਵੀ ਮੈਂ ਦੋ ਤਿੰਨ ਪਿੰਡਾਂ ਦੀ ਖਾਸ ਕਰਕੇ ਕਿਉਂ ਗੱਲ ਕੀਤੀ। ਪੰਜਾਬ ਦੇ ਵਿੱਚ ਬਾਰਾਂ ਤੇਰਾਂ ਹਜ਼ਾਰ ਪਿੰਡ ਨੇ। ਬਹੁਤੇ ਪਿੰਡਾਂ ਦੀ ਮੈਂ ਜਿਵੇਂ ਅੱਗੇ ਦੱਸਿਆ ਖਸਤਾ ਹਾਲਤ ਆ, ਪਰ ਇਹ ਪਿੰਡਾਂ ਦੀ ਬਾਕੀ ਪਿੰਡਾਂ ਨਾਲੋਂ ਕਿਤੇ ਜ਼ਿਆਦਾ ਬਿਹਤਰ ਹਾਲਤ ਆ। ਇੱਕ ਤਰੀਕੇ ਨਾਲ ਪਿੰਡਾਂ ਦਾ ਕਾਇਆ ਕਲਪ ਇਹਨਾਂ ਲੋਕਾਂ ਨੇ, ਇਹਨਾਂ ਨੌਜਵਾਨਾਂ ਨੇ ਕੀਤਾ ਵਾ। ਸੋ ਇਹਨਾਂ ਨੂੰ ਰੈਕਗਨਾਈਜ਼ ਕਰਨਾ, ਇਹਨਾਂ ਦੀ ਪਹਿਚਾਣ ਕਰਨਾ ਔਰ ਲੋਕਾਂ ਨਾਲ ਸ਼ੇਅਰ ਕਰਨਾ ਉਹ ਕਰਨੀ ਉਹ ਪਹਿਚਾਣ, ਇਹਦੇ ਨਾਲ ਮੈਨੂੰ ਲੱਗਦਾ ਵਾ ਕਿ ਹੋਰ ਵੀ ਲੋਕੀ ਜਿਹੜੇ ਨੇ ਉਹ ਵੀ ਇਨਕਰੇਜ ਹੋਣਗੇ, ਉਹ ਵੀ ਇਸ ਪਾਸੇ ਨੂੰ ਜ਼ਰੂਰ ਤੁਰਨਗੇ। ਹੋਰ ਵੀ ਦਰਜਨਾਂ ਪਿੰਡ ਹੋਣਗੇ ਮੇਰੇ ਖਿਆਲ ਅੰਮ੍ਰਿਤਸਰ, ਗੁਰਦਾਸਪੁਰ, ਜਲੰਧਰ, ਹੁਸ਼ਿਆਰਪੁਰ ਵਗੈਰਾ ਦੇ ਵਿੱਚ। ਹੁਸ਼ਿਆਰਪੁਰ ਬਾਰੇ ਕੋਈ ਦੱਸਿਆ ਵੀ ਹੈ ਕੁਝ ਲੋਕਾਂ ਨੇ। ਅਸੀਂ ਚਾਹੁੰਦੇ ਹਾਂ ਕਿ ਇਹ ਹੋਰ ਜਿਹੜੇ ਪਿੰਡ ਨੇ ਉਹਨਾਂ ਨੂੰ ਵੀ ਰੈਕਗਨਾਈਜ਼ ਕਰੀਏ ਔਰ ਮੇਰਾ ਖਿਆਲ ਆ ਇਹ ਫਰਜ਼ ਜਿਹੜਾ ਵਾ ਇਹ ਸਰਕਾਰ ਦਾ ਬਣਦਾ ਵਾ ਕਿ ਸਰਕਾਰ ਇਹਨਾਂ ਨੂੰ ਰੈਕਗਨਾਈਜ਼ ਕਰੇ, ਇਹਨਾਂ ਨੂੰ ਮਾਨਤਾ ਦੇਵੇ, ਇਹਨਾਂ ਨੂੰ ਇਹਨਾਂ ਨੂੰ ਇਨਾਮ ਵੰਡੇ ਤਾਂ ਕਿ ਹੋਰ ਪਿੰਡ ਵੀ ਇਸ ਪਾਸੇ ਨੂੰ ਤੁਰ ਸਕਣ। ਪਰ ਜਿਹੜੀ ਅੱਜ ਗੱਲ ਨਿਕਲ ਕੇ ਆਈ ਆ ਵੀ ਜਿਹੜੀ ਪੰਚਾਇਤੀ ਰਾਜ ਡਿਪਾਰਟਮੈਂਟ ਆ ਉਹਨਾਂ ਨੂੰ ਦੱਸਣਾ ਚਾਹੀਦਾ ਵਾ ਵੀ ਕੇਂਦਰ ਤੋਂ ਤੇ ਸਰਕਾਰ ਕੋਲੋਂ ਗ੍ਰਾਂਟਾਂ ਕਿਹੜੀਆਂ ਕਿਹੜੀਆਂ ਮਿਲ ਸਕਦੀਆਂ ਵਾ ਔਰ ਉਹ ਗ੍ਰਾਂਟਾਂ ਲੈਣ ਵਾਸਤੇ ਕੀ ਕਰਨ ਦੀ ਲੋੜ ਹੈ। ਬਹੁਤੇ ਸਰਪੰਚਾਂ ਨੂੰ ਸ਼ਾਇਦ ਪਤਾ ਵੀ ਨਹੀਂ ਹੋਣਾ। ਮੈਂ ਆਪਣੇ ਹਲਕੇ ਦੇ ਵਿੱਚ ਮੈਨੂੰ ਯਾਦ ਹੈ ਬਹੁਤ ਸਾਰੇ ਪਿੰਡਾਂ ਦੇ ਵਿੱਚ ਨੌਜਵਾਨ ਚੰਗਾ ਕੰਮ ਕਰਨਾ ਚਾਹੁੰਦੇ ਸੀਗੇ ਔਰ ਕੀਤਾ ਵੀ ਉਹਨਾਂ ਨੇ, ਲੇਕਿਨ ਸ਼ਾਇਦ ਉਹਨਾਂ ਨੂੰ ਪੂਰੀ ਜਾਣਕਾਰੀ ਨਹੀਂ ਸੀ। ਔਰ ਇਹਦੇ ਨਾਲ ਨਾਲ ਮੇਰਾ ਖਿਆਲ ਹੈ ਕਿ ਉਹਨਾਂ ਨੂੰ ਇਹ ਵੀ ਦੱਸਣਾ ਚਾਹੀਦਾ ਵਾ ਵੀ ਉਹਨਾਂ ਕੋਲ ਪਾਵਰਸ ਕੀ ਨੇ, ਤਾਕਤਾਂ ਕੀ ਨੇ, ਕਿਉਂਕਿ ਜੇ ਉਹਨਾਂ ਨੂੰ ਪਤਾ ਹੀ ਨਹੀਂ ਵੀ ਸਾਡੇ ਕੋਲ ਕੀ ਤਾਕਤ ਹੈ ਤੇ ਉਹ ਕੀ ਕਈ ਫੈਸਲੇ ਨਹੀਂ ਲੈ ਸਕਦੇ। ਸੋ ਇਹ ਸਾਰੀਆਂ ਸਰਕਾਰਾਂ ਦਾ ਕੰਮ ਹੈ, ਡੀਸੀਜ਼ ਦਾ ਕੰਮ ਹੈ, ਪੰਚਾਇਤੀ ਡਾਇਰੈਕਟਰ ਦਾ ਕੰਮ ਹੈ ਪੰਚਾਇਤੀ ਰਾਜ ਦਾ, ਤਾਂ ਕਿ ਉਹ ਲੋਕਾਂ ਤੱਕ ਇਹ ਗੱਲ ਪਹੁੰਚਾ ਸਕਣ। ਮੇਰਾ ਮੇਰਾ ਵੀ ਮੰਨਣਾ ਵਾ ਕਿ ਸਰਬਸੰਮਤੀ ਨਾਲ, ਮੈਂ ਕਾਫੀ ਲੋਕਾਂ ਨਾਲ ਅੱਜ ਗੱਲ ਕੀਤੀ ਹੈ, ਜਿੱਥੇ ਜਿੱਥੇ ਸਰਬਸੰਮਤੀ ਨਾਲ ਸਰਪੰਚ ਚੁਣੇ ਗਏ ਨੇ ਉੱਥੇ ਬਿਹਤਰ ਕੰਮ ਹੋਇਆ ਵਾ। ਸੋ ਹੁਣ ਪੰਚਾਇਤਾਂ ਦਾ ਸਮਾਂ ਵਾ ਪੰਚਾਇਤੀ ਚੋਣਾਂ ਦਾ, ਔਰ ਅਸੀਂ ਆਸ ਕਰਦੇ ਹਾਂ ਵੀ ਹੋਰ ਜ਼ਿਆਦਾ ਪਿੰਡਾਂ ਦੇ ਵਿੱਚ ਸਰਬਸੰਮਤੀ ਨਾਲ ਸਰਪੰਚ ਚੁਣੇ ਜਾਣਗੇ। ਔਰ ਇਹ ਜਿਹੜਾ ਐਮ ਐਲ ਏਜ਼ ਦੀ ਦਖਲਅੰਦਾਜ਼ੀ, ਹਲਕਾ ਇੰਚਾਰਜ ਦੀ ਦਖਲਅੰਦਾਜ਼ੀ, ਮੇਰੇ ਖਿਆਲ ਇਹਨੂੰ ਪਾਸੇ ਰੱਖਣਾ ਚਾਹੀਦਾ ਵਾ ਤਾਂ ਕਿ ਜੇ ਪਿੰਡ ਦਾ ਵਿਕਾਸ ਕੋਈ ਕਰਨਾ ਚਾਹਵੇ, ਕਿਸੇ ਵੀ ਸਰਕਾਰ ਦਾ ਹੋਵੇ, ਜੇ ਕਿਸੇ ਸਰਕਾਰ ਦਾ ਕਿਸੇ ਪਾਰਟੀ ਦਾ ਸਰਪੰਚ ਚੰਗਾ ਕੰਮ ਕਰ ਰਿਹਾ ਵਾ ਤੇ ਉਹਨੂੰ ਕਿਉਂ ਤੰਗ ਕਰਨਾ। ਜਿਵੇਂ ਆਪਾਂ ਵੇਖਿਆ ਵਾ ਵੀ ਇੱਕ ਪਿੰਡ ਦੇ ਸਰਪੰਚ ਨੇ ਦੱਸਿਆ ਕਿ ਉਹਨਾਂ ਨੂੰ ਪਿਛਲੇ ਸੱਤਾਂ ਸਾਲਾਂ ਤੋਂ ਹੁਣ ਇੱਕ ਰੁਪਈਆ ਨਹੀਂ, ਧੇਲਾ ਨਹੀਂ ਮਿਲ ਰਿਹਾ, ਕਿਉਂਕਿ ਉਹ ਦੂਜੀ ਪਾਰਟੀ ਦੇ ਨਾਲ ਜੁੜੇ ਹੋਏ ਨੇ। ਪਾਰਟੀ ਨਾਲ ਪਾਰਟੀ ਦੀ ਸਪੋਰਟ ਕਰਨੀ ਉਹਨਾਂ ਦਾ ਨਿੱਜੀ ਫੈਸਲਾ ਵਾ, ਉਹਨੂੰ ਆਪਾਂ ਪੀਨਲਾਈਜ਼ ਨਹੀਂ ਕਰ ਸਕਦੇ, ਉਹਨੂੰ ਸਜ਼ਾ ਨਹੀਂ ਆਪਾਂ ਦੇ ਸਕਦੇ। ਅਖੀਰ ਦੇ ਵਿੱਚ ਮੈਂ ਇੱਕ ਗੱਲ ਹੋਰ ਚਾਹੁੰਦਾ ਵਾਂ ਕਹਿਣੀ। ਮੇਰਾ ਮੰਨਣਾ ਵਾ ਕਿ ਇਸ ਕਾਨੂੰਨ ਦੇ ਵਿੱਚ ਇੱਕ ਸੋਧ ਕਰਨ ਦੀ ਲੋੜ ਆ। ਹੁਣ ਆ ਜਿਹੜੀਆਂ ਪਿਛਲੀਆਂ ਪੰਚਾਇਤਾਂ ਸੀ ਉਹਨਾਂ ਦੀ ਟੈਨਿਓਰ ਜਿਹੜੀ ਆ, ਮਿਆਦ ਜਿਹੜੀ ਆ, ਉਹ ਫਰਵਰੀ ਦੇ ਵਿੱਚ ਖਤਮ ਹੋ ਗਈ। ਹੁਣ ਤੱਕ ਪੰਚਾਇਤਾਂ ਦੀ ਚੋਣ ਕਿਉਂ ਨਹੀਂ ਹੋ ਰਹੀ? ਜਿਵੇਂ ਲੋਕ ਸਭਾ ਤੇ ਵਿਧਾਨ ਸਭਾ ਦੇ ਵਿੱਚ ਮਿੱਥੇ ਹੋਏ ਸਮੇਂ ਦੇ ਵਿੱਚ ਚੋਣਾਂ ਹੁੰਦੀਆਂ ਵਾ, ਔਰ ਜਦੋਂ ਇੱਕ ਸਮਾਂ ਮਹੀਨਾ ਡੇਢ ਮਹੀਨਾ ਰਹਿ ਜਾਂਦਾ ਵਾ ਸਮਾਂ ਖਤਮ ਹੋਣ ਦੇ ਵਿੱਚ, ਵਿਧਾਨ ਸਭਾ ਦੀ ਟੈਨਿਓਰ ਖਤਮ ਹੋਣ ਦੇ ਵਿੱਚ, ਲੋਕ ਸਭਾ ਦਾ ਮਿਆਦ ਖਤਮ ਹੋਣ ਦੇ ਵਿੱਚ, ਤੇ ਪਹਿਲਾਂ ਹੀ ਪ੍ਰੋਸੈਸ ਸ਼ੁਰੂ ਹੋ ਜਾਂਦਾ। ਇਸੇ ਤਰ੍ਹਾਂ ਜੇ ਫਰਵਰੀ 'ਚ ਪਿਛਲੀਆਂ ਪੰਚਾਇਤਾਂ ਦੀ ਮਿਆਦ ਖਤਮ ਹੋਣੀ ਸੀ ਤੇ ਮੇਰਾ ਖਿਆਲ ਹੈ ਦਸੰਬਰ ਜਨਵਰੀ ਦੇ ਵਿੱਚ ਨਵੀਆਂ ਇਲੈਕਸ਼ਨਸ ਦਾ ਪ੍ਰੋਸੈਸ ਸ਼ੁਰੂ ਹੋ ਜਾਣਾ ਚਾਹੀਦਾ ਸੀ। ਜਦੋਂ ਤੱਕ ਮਿਆਦ ਉਹਨਾਂ ਦੀ ਖਤਮ ਹੋਣੀ ਸੀ, ਉਹ ਤੋਂ ਹਫ਼ਤਾ ਪਹਿਲਾਂ ਨਵੀਆਂ ਪੰਚਾਇਤਾਂ ਦੀ ਚੋਣ ਦੇ ਨਤੀਜੇ ਆ ਜਾਣੇ ਚਾਹੀਦੇ ਸੀ। ਇਹ ਮੇਰੇ ਖਿਆਲ ਹੈ ਕਾਨੂੰਨ ਦੇ ਵਿੱਚ ਸੋਧ ਕਰਨ ਦੀ ਲੋੜ ਹੈ ਵੀ ਇਹਨਾਂ ਨੂੰ ਵੀ ਚੋਣਾਂ ਨੂੰ ਵਿਧਾਨ ਸਭਾ ਤੇ ਲੋਕ ਸਭਾ ਵਾਂਗ ਹੀ ਸਮਝਿਆ ਜਾਵੇ। ਇਸ ਵੇਲੇ ਛੇ ਮਹੀਨੇ ਹੋ ਗਏ ਆ ਔਰ ਇਹ ਸਰਕਾਰ ਜਿਹੜੀ ਆਪਣੇ ਵੱਲੋਂ ਬਦਲਾਵ ਲਿਆ ਰਹੀ ਸੀ, ਇਹ ਤੇ ਬਾਕੀ ਸਰਕਾਰਾਂ ਨਾਲੋਂ ਵੀ ਬੱਤਰ ਹੋਈ ਆ ਵੀ ਇਹਨਾਂ ਨੇ ਚੋਣਾਂ ਵੱਲ ਨੂੰ ਹਾਲੀ ਕਦਮ ਹੀ ਨਹੀਂ ਚੁੱਕਿਆ। ਮੈਨੂੰ ਲੱਗਦਾ ਘੱਟੋ ਘੱਟ ਦੋ ਤਿੰਨ ਮਹੀਨੇ, ਹੁਣ ਵੀ ਪ੍ਰੋਸੈਸ ਸ਼ੁਰੂ ਕਰਨ ਤੇ ਦੋ ਤਿੰਨ ਮਹੀਨੇ ਲੱਗ ਜਾਣੇ ਆ। ਸੋ ਮੇਰੇ ਖਿਆਲ ਇਹਦੇ 'ਚ ਕਾਨੂੰਨ ਦੇ ਵਿੱਚ ਇੱਕ ਸੋਧ ਕਰਨ ਦੀ ਲੋੜ ਹੈ। ਆਪਾਂ ਪ੍ਰੈਸ਼ਰ ਪਾਵਾਂਗੇ ਤੇ ਤਦ ਹੀ ਇਹ ਸੋਧ ਹੋ ਸਕੂਗੀ।